ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Malvinder Singh Mali ਦੀ ਗ੍ਰਿਫਤਾਰੀ ਨੂੰ ਲੈ ਕੇ ਕਿ ਇਸ ਦੇ ਪਿੱਛੇ ਸਿਆਸੀ ਕਨੈਕਸ਼ਨ ਆ, ਕਿਹੜੇ ਵਿਅਕਤੀ ਦੇ ਵੱਲੋਂ FIR ਦਰਜ ਕਰਵਾਈ ਗਈ ਹੈ ਤੇ FIR ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ, ਕੀ ਪੰਜਾਬ ਦੇ ਵਿੱਚ ਡਿਜੀਟਲ ਐਮਰਜੈਂਸੀ ਆ, ਇਸ ਦੇ ਬਾਬਤ ਆਪਾਂ ਵਿਸਤਾਰ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ FIR ਦੇ ਵਿੱਚ ਕੀ ਕੁਝ ਲਿਖਿਆ ਗਿਆ, ਯਾਨੀ ਕਿ FIR ਦੀ ਇਬਾਰਤ ਕੀ ਆ। ਅਮਿਤ ਜੈਨ ਦੇ ਵੱਲੋਂ ਇਹ ਪੂਰੀ FIR ਦਰਜ ਕਰਵਾਈ ਗਈ ਆ। ਉਹ ਸ਼ਿਕਾਇਤ ਕਰਦੇ ਨੇ ਕਿ ਮੈਂ ਅਮਿਤ ਜੈਨ ਜੋ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹਾਂ, ਇਸ ਤੋਂ ਇਲਾਵਾ ਗਊ ਸੇਵਾ ਕਮਿਸ਼ਨ ਦਾ ਮੈਂਬਰ ਹਾਂ। ਅੱਜ ਮਿਤੀ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਮੈਂ ਆਪਣੇ ਘਰ ਦੇ ਵਿੱਚ ਮੌਜੂਦ ਸੀ ਤੇ YouTube ਦੇ ਉੱਪਰ ਸੱਥ ਟੀਵੀ ਚੈਨਲ ਤੇ ਇੱਕ ਇੰਟਰਵਿਊ ਦੇਖ ਰਿਹਾ ਸੀ, ਜਿਸ ਦੇ ਵਿੱਚ ਇੱਕ ਪੱਤਰਕਾਰ Malvinder Singh Mali ਦੀ ਇੰਟਰਵਿਊ ਇੱਕ ਪੱਤਰਕਾਰ ਲੈ ਰਿਹਾ ਸੀ। ਇਸੇ ਦੌਰਾਨ ਇੰਟਰਵਿਊ ਦੇ ਵਿੱਚ Malvinder Singh Mali ਦੇ ਵੱਲੋਂ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਹਿੰਦੂ ਦੇਵੀ ਦੇਵਤਿਆਂ ਦੀ ਤੁਲਨਾ ਰਾਜਨੀਤਿਕ ਨੇਤਾਵਾਂ ਦੇ ਨਾਲ ਕੀਤੀ ਹੈ, ਜਿਸ ਦੇ ਨਾਲ ਮੈਨੂੰ ਤੇ ਹੋਰ ਹਿੰਦੂ ਸਮਾਜ ਦੇ ਵਿੱਚ ਕਾਫੀ ਰੋਸ ਹੈ। Malvinder Singh Mali ਦੇ ਵੱਲੋਂ ਆਪਣੀ ਇੰਟਰਵਿਊ ਦੇ ਵਿੱਚ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ ਤੇ ਹਿੰਦੂ ਸਮਾਜ ਨੂੰ ਭੜਕਾਇਆ ਏ, ਜਿਸ ਨਾਲ ਕਾਨੂੰਨ ਵਿਵਸਥਾ ਤੇ ਅਮਨ ਸ਼ਾਂਤੀ ਭੰਗ ਹੋਣ ਦਾ ਖਦਸ਼ਾ ਹੈ। ਇਸ ਲਈ Malvinder Singh Mali ਉਕਤ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ FIR ਦੀ ਇਬਾਰਤ ਆ। ਦੋ ਧਾਰਾਵਾਂ ਦੇ ਤਹਿਤ ਇਹ FIR ਦਰਜ ਕੀਤੀ ਗਈ ਆ, ਜੋ ਹੁਣ ਨਵੇਂ ਕਾਨੂੰਨ ਬਣ ਗਏ ਨੇ ਭਾਰਤੀ ਨਿਆਂ ਸੰਹਿਤਾ, ਉਸ ਦੇ ਤਹਿਤ ਇਹ FIR ਦਰਜ ਕੀਤੀ ਗਈ ਆ। ਧਾਰਾਵਾਂ ਲੱਗੀਆਂ ਨੇ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ। ਦੋ ਸੌ ਨੜਿਨਵੇਂ ਉਹ ਧਾਰਾ ਹੈ ਜੋ ਪਹਿਲਾਂ ਦੋ ਸੌ ਪਚਾਨਵੇਂ ਹੁੰਦੀ ਸੀ। ਪਰ ਹੁਣ ਇਸ FIR ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ। ਸਿਰਫ ਸ਼ਿਕਾਇਤਕਰਤਾ ਦਾ ਇੱਕ ਬਿਆਨ ਆ, ਕਿਹੜੀ ਗੱਲ Malvinder Singh Mali ਦੇ ਵੱਲੋਂ ਕਹੀ ਗਈ ਆ ਉਸ ਦੇ ਬਾਬਤ FIR ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਆ। ਸਿਰਫ ਅਮਿਤ ਜੈਨ ਦਾ ਇਹ ਇੱਕ ਬਿਆਨ FIR ਦੇ ਵਿੱਚ ਨਜ਼ਰ ਆ ਰਿਹਾ ਏ। ਜੋ FIR ਦਰਜ ਹੁੰਦੀ ਆ ਸੱਤ ਵੱਜ ਕੇ ਪੰਜ ਮਿੰਟਾਂ ਦੇ ਉੱਪਰ, ਤੇ ਦੂਸਰੇ ਪਾਸੇ Malvinder Singh Mali ਉਸ ਸਮੇਂ ਪਟਿਆਲੇ ਦੇ ਵਿੱਚ ਆਪਣੇ ਭਰਾ ਦੇ ਘਰ ਦੇ ਵਿੱਚ ਮੌਜੂਦ ਹੁੰਦੇ ਨੇ। ਜਾਣਕਾਰੀ ਦੇ ਮੁਤਾਬਕ ਸਾਢੇ ਅੱਠ ਤੋਂ ਲੈ ਕੇ ਨੌ ਵਜੇ ਦੇ ਵਿਚਕਾਰ ਪੁਲਿਸ ਉਹਨਾਂ ਦੇ ਪਟਿਆਲੇ ਪਹੁੰਚ ਜਾਂਦੀ ਆ। ਪਰ ਇੱਕ ਸਵਾਲ ਹੋਰ ਪੈਦਾ ਹੁੰਦਾ ਏ ਕਿ ਸੱਤ ਵਜੇ ਤਾਂ ਮਹਿਜ਼ FIR ਹਜੇ ਦਰਜ ਹੋਈ ਸੀ, ਇਸ ਸਮੇਂ ਦੇ ਵਿੱਚ ਪੁਲਿਸ ਨੇ ਜੋ ਉਹਨਾਂ ਦਾ ਘਰ ਮੋਹਾਲੀ ਵਿੱਚ ਆ, ਜਿੱਥੇ ਉਹ ਰਹਿੰਦੇ ਨੇ, ਉੱਥੇ ਜਾ ਕੇ ਵੀ ਜਾਂਚ ਪੜਤਾਲ ਕਰ ਲਈ ਹੋਵੇਗੀ ਜਾਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੋਵੇਗੀ, ਤੇ ਡੇਢ ਘੰਟੇ ਦੇ ਵਿੱਚ ਉਹ ਮੋਹਾਲੀ ਤੋਂ ਪਟਿਆਲੇ ਆ ਕੇ ਉਹਨਾਂ ਨੂੰ ਲੱਭ ਵੀ ਲੈਂਦੇ ਨੇ ਕਿ ਉਹ ਕਿਹੜੇ ਘਰ ਦੇ ਵਿੱਚ ਮੌਜੂਦ ਨੇ। ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਪੁਲਿਸ ਇੰਨੀ ਐਕਟਿਵ ਹੋ ਗਈ ਆ ਕਿ ਉਹ ਐਫ ਆਈ ਆਰ ਦਰਜ ਹੋਣ ਦੇ ਡੇਢ ਘੰਟੇ ਬਾਅਦ ਹੀ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰ ਲੈਂਦੀ ਆ। ਪਰ ਜਿਸ ਸਮੇਂ ਭਾਰਤ ਦੇ ਵਿੱਚ ਨਵੇਂ ਕਾਨੂੰਨ ਲਿਆਂਦੇ ਗਏ ਸੀ ਭਾਰਤੀ ਨਿਆਂ ਸੰਹਿਤਾ ਆਈ ਪੀ ਸੀ ਨੂੰ ਬਦਲ ਕੇ, ਤਾਂ ਉਸ ਸਮੇਂ ਕਿਹਾ ਗਿਆ ਸੀ ਕਿ ਹੁਣ ਪੁਲਿਸ ਦੇ ਕੰਮ ਕਰਨ ਦਾ ਢੰਗ ਬਦਲ ਜਾਵੇਗਾ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਪਹਿਲਾਂ ਮੁੱਢਲੀ ਜਾਂਚ ਪੜਤਾਲ ਕੀਤੀ ਜਾਵੇਗੀ, ਜੇਕਰ ਗ੍ਰਿਫਤਾਰ ਕਰਨ ਦੀ ਨੌਬਤ ਹੋਈ ਤਾਂ ਹੀ ਗ੍ਰਿਫਤਾਰ ਕੀਤਾ ਜਾਵੇਗਾ। ਪਰ ਜਿਸ ਤਰੀਕੇ ਦੇ ਨਾਲ Malvinder Singh Mali ਦੇ ਖਿਲਾਫ ਪੁਲਿਸ ਦਾ ਐਕਸ਼ਨ ਹੋਇਆ ਹੈ, ਕਈ ਤਰੀਕਿਆਂ ਦੇ ਨਾਲ ਹੁਣ ਇਸ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ ਕਿ ਇਹ ਐਫ ਆਈ ਆਰ ਇੰਨੀ ਵੱਡੀ ਸੀ ਜਿਸ ਦੇ ਵਿੱਚ ਅਜਿਹੀਆਂ ਖਤਰਨਾਕ ਧਾਰਾਵਾਂ ਲੱਗੀਆਂ ਸੀ ਜਿਸ ਦੇ ਤਹਿਤ ਮੁਲਜ਼ਮ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਜ਼ਰੂਰੀ ਸੀ, ਕਿ ਪੁਲਿਸ ਦੇ ਵੱਲੋਂ ਇੰਨੀ ਹਵੜਾ ਦਵੜੀ ਕਿਉਂ ਮਚਾਈ ਗਈ, ਇਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਪੁਲਿਸ ਨੂੰ ਕਿਸੇ ਨੇ ਪਿੱਛੋਂ ਚਾਬੀ ਲਗਾਈ ਸੀ, ਜੋ ਵਿਰੋਧੀ ਧਿਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਤਾਂ ਪੂਰਾ ਘਟਨਾਕ੍ਰਮ ਹੁੰਦਾ ਹੈ। ਐਫ ਆਈ ਆਰ ਦਰਜ ਹੋਣ ਤੋਂ ਬਾਅਦ Malvinder Singh Mali ਦੇ ਭਰਾ ਦੇ ਘਰ ਦੇ ਵਿੱਚ ਪੁਲਿਸ ਪਹੁੰਚ ਜਾਂਦੀ ਆ। ਪੁਲਿਸ ਦੇ ਵੱਲੋਂ ਨਾ ਤਾਂ ਕਿਸੇ ਵਾਰੰਟ ਦੇ ਨਾਲ ਉਹਨਾਂ ਦੇ ਘਰ ਦਾਖਲ ਹੁੰਦੇ ਨੇ, ਨਾ ਹੀ Malvinder Singh Mali ਨੂੰ ਐਫ ਆਈ ਆਰ the copy ਦਿਖਾਈ ਜਾਂਦੀ ਆ, ਨਾ ਹੀ ਉਹਨਾਂ ਨੂੰ ਮੁੱਢਲੀ ਜਾਣਕਾਰੀ ਦਿੱਤੀ ਜਾਂਦੀ ਆ। ਉਸ ਸਮੇਂ ਮੌਕੇ ਦੇ ਉੱਪਰ ਮੌਜੂਦ ਜੋ ਪੁਲਿਸ ਅਫਸਰ ਨੇ ਉਸ ਦੇ ਵੱਲੋਂ ਜੋ ਐਫ ਆਈ ਆਰ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਜਾਂ ਜੋ ਧਾਰਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਧਾਰਾ ਐਫ ਆਈ ਆਰ ਦੇ ਵਿੱਚ ਮੌਜੂਦ ਹੀ ਨਹੀਂ ਆ। ਤੇ ਇਸ ਤੋਂ ਬਾਅਦ ਪਰਿਵਾਰ ਲਗਾਤਾਰ ਕਹਿ ਰਿਹਾ ਸੀ ਕਿ ਵੀਹ ਘੰਟੇ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਪੁਲਿਸ ਦੇ ਵੱਲੋਂ ਐਫ ਆਈ ਆਰ the copy ਉਪਲਬਧ ਨਹੀਂ ਕਰਵਾਈ ਗਈ। ਤੇ ਕਿਹਾ ਜਾ ਰਿਹਾ ਹੈ ਕਿ ਜਦੋਂ ਪੁਲਿਸ ਗ੍ਰਿਫਤਾਰ ਕਰਨ ਦੇ ਲਈ Malvinder Singh Mali ਨੂੰ ਪਟਿਆਲੇ ਪਹੁੰਚਦੀ ਆ, ਤਾਂ ਜੋ ਚਰਚਾ ਹੋ ਰਹੀ ਆ ਸਿਆਸੀ ਗਲਿਆਰਿਆਂ ਦੇ ਵਿੱਚ ਉਹ ਇਹ ਹੋ ਰਹੀ ਆ ਕਿ ਉਸ ਸਮੇਂ ਤੱਕ ਪੁਲਿਸ ਦੇ ਕੋਲ ਵੀ ਪੁਖਤਾ ਜਾਣਕਾਰੀ ਨਹੀਂ ਸੀ ਕਿ ਕਿਹੜੀ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਆ। ਕਿਹਾ ਜਾ ਰਿਹਾ ਹੈ ਕਿ ਪੁਲਿਸ ਟੀਮ ਨੂੰ ਪਹਿਲਾਂ ਹੀ ਮੋਹਾਲੀ ਤੋਂ ਪਟਿਆਲੇ ਭੇਜਿਆ ਗਿਆ ਸੀ, ਇਸ ਦੇ ਨਾਲ ਦੂਸਰੇ ਪਾਸੇ ਐਫ ਆਈ ਆਰ ਹਜੇ ਦਰਜ ਕੀਤੀ ਜਾ ਰਹੀ ਸੀ। ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਪੁਲਿਸ ਕੋਲ ਜਾਣਕਾਰੀ ਕਿੱਥੋਂ ਆ ਗਈ ਕਿ ਜੋ Malvinder Singh Mali ਜੋ ਅਕਸਰ ਮੋਹਾਲੀ ਹੁੰਦੇ ਨੇ, ਹੁਣ ਉਹ ਪਟਿਆਲੇ ਵਿੱਚ ਮੌਜੂਦ ਨੇ, ਤੇ ਪਟਿਆਲੇ ਵੀ ਕਿਹੜੇ ਘਰ ਵਿੱਚ ਮੌਜੂਦ ਨੇ, ਇਹ ਜਾਣਕਾਰੀ ਪੁਲਿਸ ਤੱਕ ਕਿਵੇਂ ਪਹੁੰਚ ਗਈ, ਜਾਂ ਫਿਰ Malvinder Singh Mali ਦਾ ਫੋਨ ਪੁਲਿਸ ਦੇ ਵੱਲੋਂ ਟਰੇਸ ਕੀਤਾ ਜਾ ਰਿਹਾ ਸੀ, ਜੋ ਹੁਣ ਵੱਖ-ਵੱਖ ਲੋਕਾਂ ਦੇ ਵੱਲੋਂ ਜਾਂ ਫਿਰ ਵਿਰੋਧੀ ਧਿਰ ਦੇ ਵੱਲੋਂ ਸਵਾਲ ਉਠਾਏ ਜਾ ਰਹੇ ਨੇ ਕਿ ਪੁਲਿਸ ਦੇ ਵੱਲੋਂ ਇੰਨੀ ਜਲਦਬਾਜ਼ੀ ਕਿਉਂ ਕੀਤੀ ਗਈ ਆ। ਇੱਕ ਛੋਟੀ ਜਿਹੀ ਐਫ ਆਈ ਆਰ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇੰਨੀ ਜਲਦਬਾਜ਼ੀ ਵਿੱਚ ਆ ਕੇ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ ਹੋਵੇ, ਉਸ ਵਿਅਕਤੀ ਨੂੰ ਜੋ ਲਗਾਤਾਰ ਸਿਆਸੀ ਟਿੱਪਣੀਆਂ ਕਰਦਾ ਆ ਰਿਹਾ ਹੈ। ਹੁਣ ਗੱਲ ਕਰ ਲੈਂਦੇ ਹਾਂ ਕਿ ਜਿਸ ਵਿਅਕਤੀ ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਆ, ਅਮਿਤ ਜੈਨ, ਉਹ ਕੌਣ ਆ, ਉਸ ਦਾ ਆਮ ਆਦਮੀ ਪਾਰਟੀ ਦੇ ਨਾਲ ਕੀ ਸਬੰਧ ਆ। ਬੜੀਆਂ ਕੋਸ਼ਿਸ਼ਾਂ ਤੋਂ ਬਾਅਦ ਜੋ ਪੱਤਰਕਾਰ ਨੇ ਗੁਰਸ਼ਮਸ਼ੀਰ, ਉਹਨਾਂ ਦੇ ਵੱਲੋਂ ਐਫ ਆਈ ਆਰ the copy ਪ੍ਰਾਪਤ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਆਖਰਕਾਰ ਪੁਲਿਸ ਦੇ ਵੱਲੋਂ ਕਿਹੜੀਆਂ-ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ। ਅਮਿਤ ਜੈਨ ਜੋ ਆਮ ਆਦਮੀ ਪਾਰਟੀ ਦਾ ਟ੍ਰੇਡ ਵਿੰਗ ਆ ਮੋਹਾਲੀ ਦਾ, ਉਹਦੇ ਜਨਰਲ ਸਕੱਤਰ ਨੇ ਤੇ ਪੰਜਾਬ ਗਾਉਂ ਕਮਿਸ਼ਨ ਦਾ ਮੈਂਬਰ ਵੀ ਹੈ, ਜਿਸ ਨੂੰ ਪੰਜਾਬ ਸਰਕਾਰ ਦੇ ਵੱਲੋਂ ਫੰਡ ਕੀਤਾ ਜਾਂਦਾ ਹੈ। ਤੇ ਤੁਸੀਂ ਹੁਣ ਆਪਣੀ ਸਕਰੀਨ ਦੇ ਉੱਪਰ ਕੋਈ ਤਸਵੀਰਾਂ ਵੀ ਦੇਖ ਰਹੇ ਹੋ ਜਿੱਥੇ ਤੁਹਾਨੂੰ ਜੋ ਇਹ ਜੈਨ ਸਾਹਿਬ ਨੇ, ਇਹ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਦੇ ਨਾਲ ਨਜ਼ਰ ਆ ਰਹੇ ਹੋਣਗੇ। ਇਹ ਸਟੇਜ ਦੇ ਉੱਪਰ ਵੀ ਖੜੇ ਹੋਏ ਨੇ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇਹ ਇਸ਼ਾਰਾ ਕਿਸ ਤਰਫ ਜਾ ਰਿਹਾ ਹੈ? ਜਿਹੜਾ ਵਿਅਕਤੀ ਆਮ ਆਦਮੀ ਪਾਰਟੀ ਦੇ ਵਿੱਚ ਅਹੁਦੇਦਾਰ ਆ ਤੇ ਉਸ ਵਿਅਕਤੀ ਦੇ ਵੱਲੋਂ ਹੀ ਉਸ ਵਿਅਕਤੀ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਆ ਜੋ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਟਿੱਪਣੀਆਂ ਕਰਦਾ ਆ ਰਿਹਾ ਹੈ। ਅਕਸਰ ਹੀ ਦੇਖਿਆ ਗਿਆ ਕਿ ਜੋ Malvinder Singh Mali ਨੇ, ਉਹ ਕਿਸੇ ਇੱਕ ਸਿਆਸੀ ਪਾਰਟੀ ਨੂੰ ਲੈ ਕੇ ਨਹੀਂ, ਸਗੋਂ ਉਹ ਅਕਾਲੀ ਦਲ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਵੀ ਟਿੱਪਣੀਆਂ ਕਰਦੇ ਆ ਰਹੇ ਨੇ। ਪਰ ਹੁਣ ਕਿਹਾ ਜਾ ਰਿਹਾ ਹੈ ਕਿ ਸਿਆਸੀ ਬਦਲਾਖੋਰੀ ਦੇ ਤਹਿਤ ਹੀ ਇਹ ਐਫ ਆਈ ਆਰ ਜੋ Malvinder Singh Mali ਦੇ ਖਿਲਾਫ ਦਰਜ ਕੀਤੀ ਜਾਂਦੀ ਆ। ਤੇ ਹੁਣ ਤੱਕ ਜੋ Malvinder Singh Mali ਨੇ, ਉਹਨਾਂ ਨੂੰ ਕੱਲ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤੇ ਇੱਕ ਅਕਤੂਬਰ ਤੱਕ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਭੇਜਿਆ ਗਿਆ ਹੈ। ਪਰ ਸਵਾਲ ਹੁਣ ਨਾਲ ਇੱਕ ਹੋਰ ਖੜਾ ਹੁੰਦਾ ਹੈ ਕਿ ਜੇਕਰ ਪੁਲਿਸ ਐਫ ਆਈ ਆਰ ਦਰਜ ਕਰਦੀ ਆ ਸੱਤ ਵੱਜ ਕੇ ਪੰਜ ਮਿੰਟਾਂ ਦੇ ਉੱਪਰ, ਡੇਢ ਘੰਟੇ ਦੇ ਵਿੱਚ ਉਹ ਮੋਹਾਲੀ ਤੋਂ ਪਟਿਆਲੇ ਪਹੁੰਚ ਕੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲੈਂਦੀ ਆ, ਤੇ ਰਿਮਾਂਡ ਦੀ ਮੰਗ ਕਿਉਂ ਨਹੀਂ ਕੀਤੀ ਗਈ? ਜੇਕਰ ਰਿਮਾਂਡ ਦੀ ਮੰਗ ਹੀ ਨਹੀਂ ਕਰਨੀ ਸੀ ਤਾਂ ਇੰਨੀ ਜਲਦਬਾਜ਼ੀ ਗ੍ਰਿਫਤਾਰੀ ਕਰਨ ਵਿੱਚ ਕਿਉਂ ਦਿਖਾਈ ਗਈ? ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ। ਤੇ ਇਸ ਵਿਚਕਾਰ ਜਦੋਂ Malvinder Singh Mali ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤਾਂ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਸਿਆਸੀ ਬਦਲਾਖੋਰੀ ਆ, ਸਰਕਾਰ ਦੇ ਖਿਲਾਫ ਟਿੱਪਣੀਆਂ ਹੋ ਰਹੀਆਂ ਸੀ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਐਫ ਆਈ ਆਰ ਦਰਜ ਕੀਤੀ ਗਈ ਆ। ਤੇ ਇਸੇ ਵਿਚਕਾਰ ਅੱਜ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਜਾਣਾ ਹੈ। ਜੇਕਰ ਹੋਰ ਜਾਣਕਾਰੀ ਹੋਵੇਗੀ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਧੰਨਵਾਦ।